ਦੇਖੋ, ਪਾਣੀ ਖੜ੍ਹਾ ਹੀ ਭਾਲਦੀ ਹੈ ਵਿੱਚ ਇਹ, ਪਾਣੀ ਖੜ੍ਹਾ ਹੀ ਰਵੇ ਵਿੱਚ। ਆਹ ਦੇਖੋ, ਝੋਨੇ ਵਾਲਾ ਕੰਮ ਹੋਇਆ ਹੋਇਆ। ਦੇਖੋ ਮੱਕੀ ਦੇਖੋ ਕਿੰਨੀ ਵਧੀਆ ਹੈ ਤਾਂ ਵਧੀਆ ਵੈਸੇ। ਦੇਖੋ, ਇਹ ਤਾਂ ਖੇਤੀ ਹੈ ਵੈਸੇ, ਜ਼ਿਮੀਂਦਾਰ ਵੈਸੇ ਕਰਦੇ ਆ ਵਿਚਾਰੇ, ਪਰ ਫੇਰ ਵੀ ਬਹੁਤ ਜ਼ਿਆਦਾ ਪਾਣੀ ਦਾ ਨੁਕਸਾਨ ਆ। ਦੇਖੋ, ਫਸਲ ਤਾਂ ਬਹੁਤ ਸੋਹਣੀ ਹੋਈ ਹੈ ਬਾਈ ਦੀ, ਪਤਾ ਨਹੀਂ ਕਿਹਦਾ ਕਿਹੜਾ ਪਿੰਡ ਆ, ਕਿਹੜੀ ਕਿੱਥੋਂ ਦੀ ਹੈਗੀ ਆ। ਮੈਂ ਤਾਂ ਖੜ੍ਹਾ ਸੀ ਵੈਸੇ, ਆ ਗਿਆ ਇੱਧਰ ਨੂੰ। ਆਹ ਦੇਖੋ, ਮੋਟਰ ਚੱਲਦੀ ਬਾਈ ਦੀ, ਸਵੇਰ ਦੀ ਚੱਲਦੀ ਹੈ, 2 ਦਿਨ ਹੋ ਗਏ ਚੱਲਦੀ ਨੂੰ। 2 ਦਿਨ ਇੱਥੇ ਲੰਘਦਾ ਮੈਂ, ਪਿੰਡ ਮੇਰਾ ਨਾਲ ਹੀ ਹੈ। ਬਹੁਤ ਸੋਹਣੀ ਫਸਲ ਆ, ਦੇਖੋ ਕਿੰਨੀ ਸੋਹਣੀ ਫਸਲ ਆ, ਬਹੁਤ ਸੋਹਣੀ ਫਸਲ ਆ ਬਾਈ ਦੀ। ਦੇਖੋ, ਮੱਕੀ ਮੱਕੀ ਖੜ੍ਹੀ ਆ, ਕਿੰਨਾ ਵਧੀਆ ਵਾ, ਬਹੁਤ ਵਧੀਆ। ਪਤਾ ਨਹੀਂ ਹੈ ਕਿਹੜੇ ਪਿੰਡ ਦੀ, ਇਹ ਨਹੀਂ ਮੈਨੂੰ ਪਤਾ ਲੱਗ ਰਿਹਾ। ਹੈ ਦੇਖੋ, ਚੱਲਦੀ ਹੈ ਸਵੇਰ ਦੀ ਮੋਟਰ ਬਾਈ ਦੀ। ਇੱਧਰ ਸੁੱਕਾ ਵਾਹਣ ਪਿਆ ਵਾ, ਇਹ 'ਚ ਲੱਗ ਜਾਣੀ ਕੱਲ੍ਹ, ਬਸ ਕੱਲ੍ਹ ਮੇਰੇ ਹਿਸਾਬ ਨਾਲ 15-20 ਦਿਨ ਚੱਲ ਪੈਣਾ ਕੰਮ। ਇੱਧਰ ਵੀ ਪਾਣੀ ਪਾਣੀ ਹੋ ਜਾਣਾ। ਦੇਖੋ ਕਿੱਧਰ ਚੱਲਦੀਆਂ ਪਾਣੀ ਦੀਆਂ, ਦੇਖੋ ਪੈਂਦੀਆਂ ਧਾਰਾਂ ਠਾਹ ਠਾਹ। ਦੇਖੋ ਕੀ ਹਾਲਾਤ ਆ, ਦੇਖੋ ਪੰਜਾਬ ਦੇ। ਮੋਟਰ ਚੱਲਦੀ ਆ, ਹੈ ਨਹੀਂ ਕੋਈ ਇੱਥੇ। ਦੇਖੋ ਕੀ ਹਾਲਾਤ ਆ। ਦੇਖੋ ਮੱਕੀ ਮੱਕੀ ਖੜ੍ਹੀ ਹੈ ਚਾਰੇ ਪਾਸੇ। ਦੇਖੋ, ਦੇਖੋ ਕਿਵੇਂ ਖੜ੍ਹੀ ਮੱਕੀ। ਪਾਣੀ ਵੀਰੇ ਬਹੁਤ ਜ਼ਿਆਦਾ ਖਿੱਚਦੀ ਹੈ ਇਹ, ਝੋਨੇ ਨੂੰ ਵੀ ਵੱਧ ਪਾਣੀ 'ਚ ਖੜ੍ਹਾਉਣਾ ਪੈਂਦਾ, ਤਾਂ ਕਰਕੇ ਸਿਰੇ ਲੱਗਦਾ ਕੰਮ ਇਹਦਾ। ਇਹ ਤਾਂ ਮਹੀਨੇ ਕੁ ਦੀ ਫਸਲ ਹੀ ਹੈ ਵੈਸੇ, ਮਹੀਨੇ ਦੇ ਵਿੱਚ ਬਹੁਤ ਜ਼ਿਆਦਾ ਕੰਮ ਹੋ ਜਾਂਦਾ ਸ਼ੂਟ। ਦੇਖੋ, 2 ਦਿਨ ਹੋ ਗਏ ਮੋਟਰ ਚੱਲਦੀ ਨੂੰ, ਧੜ ਧੜ ਡਿੱਗਦੀ ਮੋਟਰ ਦੀਆਂ, ਦੇਖੋ ਧਾਰਾਂ। ਦੇਖੋ ਕਿੰਨਾ ਜ਼ਿਆਦਾ।